ਪਹਿਲਾਂ ਵੀਡੀਓ ਸੁਣ ਲਓ ਜਰਾ, ਫਿਰ ਗੱਲ ਕਰਦੇ ਆਂ।
किसी कारणवश हरिहर मंदिर की पूजा तो बंद है, लेकिन आज भी लोग कहते हैं कि भीतर से आवाज आती है। अब वो आवाज यहां तक भी आ गई। अब तो हम कहेंगे जल्दी से जल्दी उस मंदिर की पूजा भी प्रारंभ हो जानी चाहिए। जब अयोध्या में राम जी बैठ गए, काशी में नंदी भगवान निकल आए, उड़त भय, तो अब हरिहर मंदिर में भी अभिषेक और रुद्राभिषेक हो जाना चाहिए।
ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਆ ਤੇ ਇਸ ਦੇ ਬਾਰੇ ਲੋਕ ਇਹ ਕਹਿ ਰਹੇ ਆ ਕਿ ਬਾਬਾ ਹਰਿਮੰਦਰ ਸਾਹਿਬ ਤੇ ਕਬਜ਼ੇ ਦੀ ਗੱਲ ਕਰ ਰਿਹਾ ਆ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਆ ਕਿ ਜਿਸ ਜਿਸ ਨੇ ਵੀ ਹਰਿਮੰਦਰ ਸਾਹਿਬ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੇ ਸਵੇਰ ਦਾ ਚੜ੍ਹਦਾ ਸੂਰਜ ਨਹੀਂ ਦੇਖਿਆ। ਇਸ ਬਾਬੇ ਦੀ ਕੀ ਔਕਾਤ ਵਾ ਜੇ ਇਹ ਹਰਿਮੰਦਰ ਸਾਹਿਬ ਦੇ ਵੱਲ ਨੂੰ ਉਂਗਲੀ ਵੀ ਕਰ ਜਾਵੇ। ਤੇ ਇਹ ਜਿਸ ਹਰੀ ਹਰਿਮੰਦਰ ਦੀ ਗੱਲ ਕਰ ਰਿਹਾ ਆ, ਉਹ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਜ਼ਿਲ੍ਹੇ ਦੇ ਸੰਭਲ ਸ਼ਹਿਰ ਦੇ ਵਿੱਚ ਮੌਜੂਦ ਵਾ ਇਹ ਹਰੀ ਹਰਿਮੰਦਰ। ਇਹ ਇਸ ਬਾਰੇ ਕਹਿ ਰਹੇ ਆ ਕਿ ਪੰਦਰਾਂ ਸੌ ਛੱਬੀ ਈਸਵੀ ਦੇ ਵਿੱਚ ਬਾਬਰ ਨੇ ਇਸ ਹਰੀ ਹਰਿਮੰਦਰ ਨੂੰ ਢਾਹ ਕੇ ਇੱਥੇ ਜਾਮਾ ਮਸਜਿਦ ਦੀ ਉਸਾਰੀ ਕੀਤੀ ਸੀ, ਇਹ ਇਹ ਕਹਿ ਰਹੇ ਆ। ਤੇ ਇਸ ਹਰੀ ਹਰਿਮੰਦਰ ਦੇ ਵਿੱਚ ਚਾਰ ਪੰਜ ਦਿਨ ਪਹਿਲਾਂ ਕੋਈ ਦੰਗਾ ਫਸਾਦ ਵੀ ਹੋਇਆ, ਜਿੱਥੇ ਪੰਜ ਲੋਕਾਂ ਦੀ ਮੌਤ ਵੀ ਹੋਈ ਆ। ਤੇ ਇਹ ਉਸ ਹਰੀ ਹਰਿਮੰਦਰ ਦੇ ਬਾਰੇ ਗੱਲ ਕਰ ਰਿਹਾ, ਨਾ ਕਿ ਹਰਿਮੰਦਰ ਸਾਹਿਬ ਦੇ ਬਾਰੇ ਗੱਲ ਕਰ ਰਿਹਾ ਆ। ਤੇ ਲੋਕ ਗਲਤ ਖਬਰ ਦੇ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਬਾਬੇ ਨੇ ਹਰੀ ਹਰਿਮੰਦਰ ਦੇ ਬਾਰੇ ਗੱਲ ਕੀਤੀ ਆ, ਜਿਹੜਾ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਜ਼ਿਲ੍ਹੇ ਦੇ ਸੰਭਲ ਸ਼ਹਿਰ ਦੇ ਵਿੱਚ ਮੌਜੂਦ ਆ, ਇਹ ਉਸ ਦੀ ਗੱਲ ਕਰ ਰਿਹਾ ਆ। ਕਿਸੇ ਦੀ ਇੰਨੀ ਔਕਾਤ ਨਹੀਂ ਹੈਗੀ ਜਿਹੜਾ ਕੋਈ ਸਾਡੇ ਹਰਿਮੰਦਰ ਸਾਹਿਬ ਵੱਲ ਉਂਗਲੀ ਵੀ ਕਰ ਜਾਵੇ। ਜਿਸ ਨੇ ਵੀ ਉਂਗਲੀ ਕੀਤੀ ਆ, ਇਤਿਹਾਸ ਗਵਾਹ ਆ, ਉਹਨੇ ਸਵੇਰ ਦਾ ਚੜ੍ਹਦਾ ਸੂਰਜ ਨਹੀਂ ਦੇਖਿਆ। ਇਸ ਕਰਕੇ ਮੇਰੀ ਦਿੱਤੀ ਹੋਈ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਤੱਕ ਇਹ ਵੀਡੀਓ ਪਹੁੰਚ ਸਕੇ, ਹਰੇਕ ਨੂੰ ਪਤਾ ਲੱਗੇ ਕਿ ਜਿਹੜੀ ਬਾਬਾ ਗੱਲ ਕਰ ਰਿਹਾ ਆ ਉਹ ਸੰਭਲ ਸ਼ਹਿਰ ਦੇ ਵਿੱਚ ਮੌਜੂਦ ਹਰੀ ਹਰਿਮੰਦਰ ਦੀ ਗੱਲ ਕਰ ਰਿਹਾ, ਨਾ ਕਿ ਸਾਡੇ ਹਰਿਮੰਦਰ ਸਾਹਿਬ ਦੀ ਗੱਲ ਕਰ ਰਿਹਾ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਇੱਕ ਕਰ ਦਿਓ ਤੇ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ।